ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਅੱਜ ਦੀ ਵੀਡੀਓ ਆਪਾਂ ਗੱਲ ਕਰਨ ਲੱਗੇ ਹਾਂ ਆਪਣੇ ਗੁਰੂ ਸਾਹਿਬਾਨਾਂ ਬਾਰੇ, ਆਪਣੇ ਗੁਰੂ ਸਾਹਿਬਾਨਾਂ ਦੇ ਉਸ ਸਮੇਂ ਬਾਰੇ ਜਦੋਂ ਪੀੜ੍ਹੀ ਦਰ ਪੀੜ੍ਹੀ ਜਾਂ ਕਹਿ ਦਈਏ ਇੱਕ ਗੁਰੂ ਤੋਂ ਦੂਜੇ ਗੁਰੂ, ਤੀਜੇ ਗੁਰੂ ਤੋਂ ਚੌਥੇ ਗੁਰੂ ਵਿੱਚ ਗੁਰਗੱਦੀ ਜਾ ਰਹੀ ਸੀ। ਤੇ ਉਹਨਾਂ ਸਮਿਆਂ ਵਿੱਚ ਅਸੀਂ ਦੱਸਾਂਗੇ ਵੀ ਕਿੰਨਾ ਕਿੰਨਾ ਗੁਰੂਆਂ ਦਾ ਕੀ ਕੀ ਰਿਸ਼ਤਾ ਰਿਹਾ ਦੂਸਰੇ ਗੁਰੂਆਂ ਦੇ ਨਾਲ। ਤੇ ਇਹਨਾਂ ਵਿੱਚ ਆਪਾਂ ਵੀਡੀਓ ਵਿੱਚ ਦੱਸਾਂਗੇ ਕਿ ਕਿੰਨਾ ਕਿੰਨਾ ਗੁਰੂਆਂ ਨੂੰ ਇਹਨਾਂ ਚੀਜ਼ਾਂ ਦਾ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਸੀ। ਤੇ ਸੁਣਿਆ ਜਾਂਦਾ ਹੈ ਕਿ ਕੁਝ ਗੁਰੂਆਂ ਦੇ ਵਿੱਚ ਕਹਿੰਦੇ ਬਹੁਤ ਲੜਾਈ ਝਗੜੇ ਵੀ ਹੋਏ ਸਨ ਇਸ ਚੀਜ਼ ਨੂੰ ਲੈ ਕੇ। ਕਈ ਗੁਰੂਆਂ ਦੇ ਕਹਿੰਦੇ ਆ ਵੀ ਬੱਚਿਆਂ ਨੇ, ਪੁੱਤਾਂ ਨੇ ਜਾਂ ਪੋਤਰਿਆਂ ਨੇ ਗੱਦੀ ਵਾਸਤੇ ਵਿਰੋਧ ਵੀ ਕੀਤਾ ਸੀ। ਬੱਚਿਆਂ ਨੇ ਉਸ ਗੁਰੂਆਂ ਤੇ ਗੋਲੀ ਵੀ ਚਲਾਈ ਸੀ ਤੇ ਸੁਣਿਆ ਇਦਾਂ ਵੀ ਜਾਂਦਾ ਹੈ ਕਿ ਇੱਕ ਗੁਰੂ ਸਾਹਿਬਾਨ ਉੱਤੇ ਕਹਿੰਦੇ ਲੱਤ ਵੀ ਮਾਰੀ ਗਈ ਸੀ ਇੱਕ ਗੁਰਗੱਦੀ ਦੇ ਲਈ। ਇਹ ਗੁਰਗੱਦੀ ਜਿਵੇਂ ਗੁਰੂ ਦਰ ਗੁਰੂ ਅੱਗੇ ਜਾਂਦੀ ਰਹੀ ਤਾਂ ਗੁਰਗੱਦੀ ਦੇ ਵਿੱਚ ਬਹੁਤ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ ਸੀ। ਉਸੇ ਇਸੇ ਹੀ ਚੀਜ਼ ਨੂੰ ਲੈ ਕੇ ਆਪਾਂ ਇਹ ਵੀਡੀਓ ਲੈ ਕੇ ਆਏ ਹਾਂ। ਇਸ ਵਿੱਚ ਆਪਾਂ ਤੁਹਾਨੂੰ ਦੋ ਤਿੰਨ ਚੀਜ਼ਾਂ ਦੱਸਾਂਗੇ ਵੀ ਕਿਵੇਂ ਸਟੈਪ ਬਾय ਸਟੈਪ ਨੈਕਸਟ ਗੁਰੂ, ਆਪਾਂ ਕਹਿੰਦੇ ਹਾਂ ਅਗਲੇ ਗੁਰੂ ਨੇ ਗੱਦੀ ਕਿਉਂ ਦਿੱਤੀ ਤੇ ਉਹਨਾਂ ਦਾ ਕੀ ਰਿਸ਼ਤਾ ਸੀ, ਇਹ ਵੀ ਆਪਾਂ ਗੱਲ ਕਰਾਂਗੇ। ਤੇ ਰਸਤੇ ਵਿੱਚ ਕੀ ਕੀ ਚੀਜ਼ਾਂ ਦਾ ਮੁਸ਼ਕਲਾਂ ਹੋਈਆਂ ਉਹਨਾਂ ਨੂੰ, ਕੀ ਕੀ ਚੀਜ਼ਾਂ ਦਾ ਸਾਹਮਣਾ ਕਰਨਾ ਪਿਆ, ਇਸ ਬਾਰੇ ਵੀ ਆਪਾਂ ਗੱਲ ਕਰਾਂਗੇ। ਇਹ ਆਪਣੀ ਅੱਜ ਦੀ ਵੀਡੀਓ ਕਿਸੇ ਵੀ ਕਿਸਮ ਦੀ ਠੇਸ ਪਹੁੰਚਾਉਣ ਵਾਸਤੇ ਨਹੀਂ ਬਣਾਈ ਗਈ ਹੈ। ਜਿਵੇਂ ਆਪਾਂ ਦੁਨੀਆ ਵਿੱਚ ਕੁਝ ਨਾ ਕੁਝ ਸਿੱਖਦੇ ਹਾਂ, ਹਰੇਕ ਚੀਜ਼ ਨੂੰ ਲੈ ਕੇ ਆਪਾਂ ਕੁਝ ਨਾ ਕੁਝ ਆਪਾਂ ਗਿਆਨ ਪ੍ਰਾਪਤ ਕਰਦੇ ਹਾਂ ਜਾਂ ਕੁਝ ਚੀਜ਼ ਸਿੱਖਣ ਨੂੰ ਮਿਲਦੀ ਹੈ। ਇਸੇ ਵੀਡੀਓ ਤੋਂ ਆਪਾਂ ਨੂੰ ਜੇ ਆਪਾਂ ਸੁਣਾਂਗੇ ਤੇ ਇਸ ਨੂੰ ਤੁਹਾਨੂੰ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲੂਗਾ। ਤੇ ਆਪਾਂ ਹੁਣ ਸਟਾਰਟ ਕਰਦੇ ਹਾਂ ਜੀ, ਆਪਣੇ ਪਹਿਲੇ ਗੁਰੂ ਮਹਾਰਾਜ ਦੀ ਗੱਲ ਕਰਦੇ ਹਾਂ, ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ। ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਆਪਾਂ ਜਾਣਦੇ ਹਾਂ ਕਿ ਦੋ ਪੁੱਤਰ ਹੋਏ ਸਨ, ਸ਼੍ਰੀ ਚੰਦ ਜੀ ਤੇ ਲਖਮੀ ਦਾਸ ਜੀ। ਹਾਲਾਂਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਇਹਨਾਂ ਦੋਵਾਂ ਬੱਚਿਆਂ ਨੂੰ ਗੁਰਗੱਦੀ ਨਹੀਂ ਦਿੱਤੀ ਸੀ। ਉਹਨਾਂ ਨੇ ਭਾਈ ਲਹਿਣਾ ਜੀ ਨੂੰ ਗੱਦੀ ਦਿੱਤੀ ਸੀ, ਆਪਦਾ ਅੰਗ ਦੱਸਦਿਆਂ ਹੋਇਆਂ ਕਿ ਉਹਨਾਂ ਦਾ ਨਾਮ ਵੀ ਰੱਖਿਆ ਸੀਗਾ ਗੁਰੂ ਅੰਗਦ ਦੇਵ ਜੀ। ਹਾਲਾਂਕਿ ਇਸ ਦਾ ਸ਼੍ਰੀ ਚੰਦ ਜੀਆਂ ਨੇ ਤੇ ਲਖਮੀ ਦਾਸ ਜੀ ਨੇ ਵਿਰੋਧ ਵੀ ਕੀਤਾ ਸੀ, ਪਰ ਉਸ ਲੈਵਲ ਦਾ ਨਹੀਂ ਕੀਤਾ ਸੀ ਕਿ ਲੜਾਈ ਝਗੜਾ ਹੋਵੇ। ਤੇ ਗੱਦੀ ਹੈ ਜੋ ਸ਼੍ਰੀ ਗੁਰੂ ਅੰਗਦ ਦੇਵ ਜੀ ਨੂੰ ਦਿੱਤੀ ਗਈ ਸੀ। ਸ਼੍ਰੀ ਚੰਦ ਜੀ ਨੇ ਆਪਦਾ ਅਲੱਗ ਤੋਂ ਉਦਾਸੀ ਸੰਪਰਦਾਇ ਵੀ ਕਹਿ ਦਈਏ ਪੈਰਲਲ ਚਲਾ ਲਿਆ ਸੀ। ਸ਼੍ਰੀ ਚੰਦ ਜੀ ਬਹੁਤੇ ਗੁਰੂਆਂ ਨੂੰ ਅੱਗੇ ਮਿਲੇ ਨੇ, ਇਸ ਦੀ ਵੀਡੀਓ ਵੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ। ਤੇ ਇਸ ਤੋਂ ਬਾਅਦ ਗੱਦੀ ਜਾਂਦੀ ਹੈ ਜੀ ਸ਼੍ਰੀ ਗੁਰੂ ਅੰਗਦ ਦੇਵ ਜੀਆਂ ਕੋਲ। ਸ਼੍ਰੀ ਗੁਰੂ ਅੰਗਦ ਦੇਵ ਜੀਆਂ ਕੋਲ ਦੋ ਪੁੱਤਰ ਤੇ ਦੋ ਧੀਆਂ ਹੋਈਆਂ ਸਨ। ਪੁੱਤਰਾਂ ਚੋਂ ਬਾਬਾ ਦਾਸੂ ਜੀ ਤੇ ਬਾਬਾ ਦਾਤੂ ਜੀ ਤੇ ਪੁੱਤਰੀਆਂ ਵਿੱਚੋਂ ਬੀਬੀ ਅਨੋਖੀ ਜੀ ਤੇ ਬੀਬੀ ਅਮਰੋ ਜੀ ਹੋਏ ਨੇ। ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਆਪਣੇ ਦੋਨੇ ਪੁੱਤਰਾਂ ਨੂੰ ਗੁਰਗੱਦੀ ਨਹੀਂ ਦਿੱਤੀ ਸੀ। ਕਹਿੰਦੇ ਰਿਸ਼ਤਾ ਕੀ ਸੀ ਗੁਰੂ ਅੰਗਦ ਦੇਵ ਜੀਆਂ ਦਾ ਗੁਰੂ ਅਮਰਦਾਸ ਜੀਆਂ ਨਾਲ? ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਤੋਂ ਪੱਚੀ ਸਾਲ ਵੱਡੇ ਸਨ।
ਤੇ ਜੋ ਬੀਬੀ ਅਮਰੋ ਜੀ ਸਨ, ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪੁੱਤਰੀ, ਉਹਨਾਂ ਦਾ ਵਿਆਹ ਗੁਰੂ ਅੰਗਦ ਦੇਵ ਜੀ ਨੇ ਵਿਆਹ ਗੁਰੂ ਅਮਰਦਾਸ ਜੀ ਦੇ ਭਰਾ ਦੇ ਪੁੱਤਰ ਨਾਲ ਕਰਾਇਆ ਹੋਇਆ ਸੀ। ਕਹਿ ਦਈਏ ਵੀ ਚਾਚਾ ਸਹੁਰੇ ਲੱਗਦੇ ਸਨ ਬੀਬੀ ਅਮਰੋ ਜੀ ਦੇ ਗੁਰੂ ਅਮਰਦਾਸ ਜੀ। ਕਹਿ ਦਈਏ ਵੀ ਇੱਕ ਕੁੜਮ ਸੀ, ਦੂਰ ਸੀ ਪਰ ਕੁੜਮ ਸੀਗੇ। ਪਰ ਗੁਰੂ ਅੰਗਦ ਦੇਵ ਜੀ ਦੇ ਜੋ ਪੁੱਤਰ ਸਨ ਬਾਬਾ ਦਾਤੂ ਜੀ, ਬਾਬਾ ਦਾਸੂ ਜੀ, ਇਹਨਾਂ ਨੇ ਉਹਨਾਂ ਦਾ ਵਿਰੋਧ ਵੀ ਕੀਤਾ ਸੀ। ਕਹਿੰਦੇ ਵੀ ਇਹ ਦੇਵੀ ਭਗਤ ਸਨ ਗੁਰੂ ਅੰਗਦ ਦੇਵ ਜੀ ਤੇ ਗੁਰੂ ਅਮਰਦਾਸ ਜੀ, ਇਹ ਦੇਵੀ ਭਗਤ ਸਨ। ਜਦੋਂ ਮਾਤਾ ਅਮਰੋ ਜੀ, ਬੀਬੀ ਅਮਰੋ ਜੀ ਬਾਣੀ ਪੜ੍ਹ ਰਹੇ ਸਨ, ਬਾਣੀ ਗੁਣਗਰਾ ਰਹੇ ਸਨ ਮੂੰਹ ਦੇ ਵਿੱਚ, ਉਹ ਘਰ ਵਿੱਚ ਕੰਮ ਕਰਦੇ ਕਰਦੇ ਬਾਣੀ ਪੜ੍ਹ ਰਹੇ ਸਨ, ਤਾਂ ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਬਾਣੀ ਸੁਣ ਲਈ ਸੀ। ਤੇ ਉਹਨਾਂ ਨੇ ਪੁੱਛਿਆ ਵੀ ਇਹ ਇਹ ਸ਼ਬਦ ਤੂੰ ਕਿੱਥੋਂ ਸੁਣੇ ਨੇ, ਤਾਂ ਕਿੱਥੋਂ ਤੁਸੀਂ ਗਾ ਰਹੇ ਹੋ? ਤਾਂ ਉਹਨਾਂ ਨੇ ਕਿਹਾ ਸੀਗਾ ਵੀ ਇਹ ਤੁਹਾਡੇ ਸਾਡੇ ਪਿਤਾ ਜੀ ਦੇ ਨੇ। ਉਸੇ ਵਕਤ ਗੁਰੂ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਕੋਲ ਚਲੇ ਗਏ ਤੇ ਉਹਨਾਂ ਦੀ ਉਹਨਾਂ ਨੇ ਕਹਿੰਦੇ ਵੀ ਸੇਵਾ ਕੀਤੀ ਸੀ। ਉਸ ਤੋਂ ਬਾਅਦ ਗੱਦੀ ਜੋ ਅੰਗਦ ਦੇਵ ਜੀ ਨੇ ਅਮਰਦਾਸ ਜੀ ਨੂੰ ਦੇ ਦਿੱਤੀ ਸੀ, ਜਿਸ ਦਾ ਵਿਰੋਧ ਕੀਤਾ ਸੀ ਉਹਨਾਂ ਦੇ ਪੁੱਤਰਾਂ ਨੇ। ਕਹਿੰਦੇ ਵਿਰੋਧ ਵਿੱਚ ਉਹਨਾਂ ਨੇ ਬਾਬਾ ਦਾਤੂ ਜੀ ਸਨ ਜੋ, ਉਹਨਾਂ ਨੇ ਗੁੱਸੇ ਵਿੱਚ ਆ ਕੇ ਜਦੋਂ ਪਤਾ ਲੱਗਿਆ ਵੀ ਗੱਦੀ ਹੈ ਜੋ ਹੱਥ ਵਿੱਚੋਂ ਚਲੀ ਗਈ ਆ, ਤਾਂ ਉਹਨਾਂ ਨੇ ਗੁੱਸੇ ਵਿੱਚ ਆ ਕੇ ਗੁਰੂ ਅਮਰਦਾਸ ਜੀ ਜਦੋਂ ਬੈਠੇ ਸਨ ਬਿਰਧ ਅਵਸਥਾ 'ਚ, ਕਿਉਂਕਿ ਉਹ ਬੁਢਾਪੇ 'ਚ ਸਨ ਤੇ ਉਹ ਗੱਦੀ ਉੱਤੇ ਬੈਠੇ ਸਨ, ਤਾਂ ਦਾਸੂ ਜੀ ਆਏ ਤੇ ਉਹਨਾਂ ਨੇ ਉਹਨਾਂ ਉੱਤੇ ਲੱਤ ਮਾਰੀ ਵੀ ਤੁਸੀਂ ਕੌਣ ਹੋ ਗੱਦੀ ਤੇ ਬੈਠਣ ਵਾਲੇ, ਮੈਂ ਹਾਂ ਗੁਰੂ ਪੁੱਤਰ ਤੇ ਮੈਂ ਹੀ ਇਸ ਗੱਦੀ ਤੇ ਬੈਠੂੰਗਾ ਤੇ ਮੈਂ ਹੀ ਇਸ ਗੱਦੀ ਦਾ ਹੱਕਦਾਰ ਹਾਂ। ਤਾਂ ਗੁਰੂ ਅਮਰਦਾਸ ਜੀ ਕੁਝ ਨਹੀਂ ਬੋਲੇ, ਉਹ ਉੱਠ ਖੜੇ ਹੋਏ ਤੇ ਕਹੇ ਵੀ ਪੁੱਤਰ, ਮੇਰਾ ਸਰੀਰ ਹੈ ਜੋ ਬੁਢਾਪਾ ਹੈ, ਜੋ ਬੁੱਢਾ ਹੋ ਗਿਆ ਹੈ, ਕਠੋਰ ਹੈ, ਤੇਰੇ ਪੈਰ ਬੜੇ ਨਰਮ ਨੇ, ਕੀ ਤੇਰੇ ਇਹ ਸੱਟ ਤਾਂ ਨਹੀਂ ਲੱਗੀ? ਇੰਨੀ ਨਰਮਾਈ ਦੇਖ ਕੇ ਉਸ ਤੋਂ ਹੋਰ ਸ਼ਬਦ ਨਾ ਨਿਕਲਿਆ। ਫਿਰ ਉਹਨਾਂ ਨੇ ਗੁਰੂ ਜੀ ਨੂੰ ਕਰਕੇ ਮਤਲਬ ਕਹਿ ਦੇ ਪਰਾਂ ਉਠਾ ਕੇ ਭੇਜ ਦਿੱਤਾ ਤੇ ਆਪ ਗੱਦੀ ਤੇ ਬੈਠ ਗਿਆ। ਸੰਗਤ ਜੋ ਬੈਠੀ ਸੀ ਉਹ ਸਾਰੀ ਉੱਥੋਂ ਉੱਠ ਖੜੀ ਹੋਈ ਤੇ ਉੱਥੋਂ ਚਲੀ ਗਈ। ਉਹਨੇ ਕੀ ਕੀਤਾ ਕਿ ਰਸਤੇ ਵਿੱਚ ਜੋ ਵੀ ਪੈਸਾ ਇਕੱਠਾ ਹੋਇਆ ਸੀ, ਜੋ ਕਹਿੰਦੇ ਵੀ ਸਮਾਨ ਇਕੱਠਾ ਹੋਇਆ ਸੀ, ਜੋ ਆਪਾਂ ਦਾਨ ਕਰਦੇ ਆ ਇਕੱਠਾ ਹੋਇਆ, ਉਹ ਚੱਕ ਕੇ ਲੈ ਕੇ ਆਪਦਾ ਘਰ ਨੂੰ ਚੱਲਦਾ ਹੋਇਆ ਬਾਬਾ ਦਾਸੂ ਜੀ। ਤੇ ਰਸਤੇ ਵਿੱਚ ਕੋਈ ਉਹਨਾਂ ਨੇ ਕੁੱਟਮਾਰ ਹੋਈ, ਕਿਸੇ ਕੋਈ ਡਾਕੂ ਆ ਗਏ, ਨਾਲੇ ਉਹਦਾ ਸਮਾਨ ਲੁੱਟ ਕੇ ਲੈ ਗਏ ਤੇ ਜਿਹੜੀ ਲੱਤ ਨਾਲ ਗੁਰੂ ਅਮਰਦਾਸ ਜੀ ਦੇ ਉਸਨੇ ਲੱਤ ਮਾਰੀ ਸੀ ਤੇ ਉਸ ਦੀ ਲੱਤ ਵੀ ਮਤਲਬ ਕਹਿ ਸੀ ਵੀ ਤੋੜ ਕੇ ਚਲੇ ਗਏ। ਉਸ ਤੋਂ ਬਾਅਦ ਜੋ ਗੱਦੀ ਜਾਂਦੀ ਹੈ ਜੀ ਚੌ ਤੀਸਰੇ ਗੁਰੂ ਤੋਂ ਚੌਥੇ ਗੁਰੂ ਗੁਰੂ ਰਾਮਦਾਸ ਜੀ। ਬਾਬਾ ਅਮਰਦਾਸ ਜੀ ਦੇ ਦੋ ਪੁੱਤਰ ਹੋਏ ਸਨ, ਬਾਬਾ ਮੋਹਨ ਜੀ, ਬਾਬਾ ਮੋਹਰੀ ਜੀ, ਤੇ ਦੋ ਪੁੱਤਰੀਆਂ ਸਨ, ਬੀਬੀ ਭਾਨੀ ਜੀ ਤੇ ਬੀਬੀ ਦਾਨੀ ਜੀ। ਬੀਬੀ ਭਾਨੀ ਜੀ ਦਾ ਵਿਆਹ ਗੁਰੂ ਰਾਮਦਾਸ ਜੀ ਨਾਲ ਕੀਤਾ ਗਿਆ ਸੀ, ਭਾਈ ਜੇਠਿਆ ਜੀ ਨਾਲ ਕੀਤਾ ਗਿਆ ਸੀ।
ਇਸ ਦੇ ਵਿੱਚ ਪਹਿਲੀ ਵਾਰ ਹੋਇਆ ਸੀ ਕਿ ਜੋ ਗੱਦੀ ਹੈ ਆਪਦੇ ਪਰਿਵਾਰ ਵਿੱਚ ਦਿੱਤੀ ਜਾ ਰਹੀ ਹੈ, ਆਪਦੇ ਜਵਾਈ ਨੂੰ ਦਿੱਤੀ ਜਾ ਰਹੀ ਹੈ। ਇਸ ਦਾ ਵਿਰੋਧ ਬਾਬਾ ਮੋਹਣੀ ਜੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ ਨੇ ਵੀ ਕੀਤਾ ਸੀ, ਪਰ ਉਸ ਤਰੀਕੇ ਦਾ ਨਹੀਂ ਕੀਤਾ ਸੀ ਕਿ ਲੜਾਈ ਝਗੜਾ ਹੋਵੇ। ਇਸ ਤੋਂ ਬਾਅਦ ਗੱਦੀ ਚਲੀ ਜਾਂਦੀ ਹੈ ਤੀਸਰੇ ਗੁਰੂ ਤੋਂ ਚੌਥੇ ਗੁਰੂ, ਗੁਰੂ ਰਾਮਦਾਸ ਜੀਆਂ ਕੋਲ। ਗੁਰੂ ਰਾਮਦਾਸ ਜੀਆਂ ਦੇ ਵੀ ਕੁੱਲ ਤਿੰਨ ਪੁੱਤਰ ਹੋਏ ਸਨ, ਪ੍ਰਿਥੀ ਚੰਦ ਜੀ, ਮਹਾਦੇਵ ਜੀ ਤੇ ਗੁਰੂ ਅਰਜਨ ਦੇਵ ਜੀ। ਪ੍ਰਿਥੀ ਚੰਦ ਜੀ ਗੁਰੂ ਅਰਜਨ ਦੇਵ ਜੀਆਂ ਤੋਂ ਪੰਜ ਸਾਲ ਵੱਡੇ ਸਨ। ਉਸ ਸਮੇਂ ਅੰਮ੍ਰਿਤਸਰ ਸ਼ਹਿਰ ਬਹੁਤ ਡਿਵੈਲਪ ਹੋ ਗਿਆ ਸੀ, ਕਹਿੰਦੇ ਵੀ ਸਿੱਖ ਪੰਥ ਦੇ ਲੋਕ ਵੀ ਬਹੁਤ ਜ਼ਿਆਦਾ ਜੁੜ ਗਏ ਸਨ, ਜੋ ਬਾਣੀ ਸੁਣਨ ਦੇ ਵਿੱਚ ਜਾਂ ਗੁਰੂ ਘਰ ਦੇ ਵਿੱਚ ਆਉਂਦੇ ਸਨ। ਉਸ ਟਾਈਮ ਅੰਮ੍ਰਿਤਸਰ ਦੀ ਜੋ ਡਾਵਾਂਡੋਰ ਸੀ ਉਹ ਪ੍ਰਿਥੀ ਚੰਦ ਜੀ ਸਾਂਭਦੇ ਸਨ। ਗੁਰੂ ਦਾ ਲੰਗਰ ਕਹਿ ਦਈਏ ਤੇ ਗੁਰਦੁਆਰੇ ਦੀਆਂ ਹੋਰ ਗੁਰਦੁਆਰੇ ਤਾਂ ਉਦੋਂ ਨਹੀਂ ਸਨ, ਇੱਕ ਸਥਾਨ ਹੁੰਦਾ ਸੀ ਜਿੱਥੇ ਬੈਠ ਕੇ ਬਾਣੀ ਪੜ੍ਹੀ ਜਾਂਦੀ ਸੀ, ਪ੍ਰਚਾਰ ਕੀਤਾ ਜਾਂਦਾ ਸੀ। ਪ੍ਰਿਥੀ ਚੰਦ ਜੀ ਨੇ ਉਸ ਚੀਜ਼ ਦੀ ਸਾਰੀ ਡਾਵਾਂਡੋਰ ਆਪਦੇ ਕਬਜ਼ੇ 'ਚ ਕੀਤੀ ਹੋਈ ਸੀ, ਜਾਂ ਕਹਿ ਦਈਏ ਵੀ ਸਾਂਭਦੇ ਸਨ, ਤੇ ਉਹਨਾਂ ਨੂੰ ਇਸ ਚੀਜ਼ ਦਾ ਮਾਣ ਵੀ ਹੋ ਗਿਆ ਸੀ ਕਿ ਅਗਲਾ ਗੁਰੂ ਤਾਂ ਮੈਂ ਹੀ ਬਣੂੰਗਾ। ਗੁਰੂ ਅਰਜਨ ਦੇਵ ਜੀ ਪ੍ਰਿਥੀ ਚੰਦ ਜੀਆਂ ਤੋਂ ਪੰਜ ਸਾਲ ਛੋਟੇ ਸਨ, ਪਰ ਉਹ ਇਸ ਚੀਜ਼ ਤੇ ਗੁਰੂ ਅਰਜਨ ਦੇਵ ਜੀ ਇਸ ਚੀਜ਼ ਤੋਂ ਦੂਰ ਸਨ। ਮਹਾਦੇਵ ਜੀ ਨੂੰ ਵੀ ਕੋਈ ਇੰਟਰਸਟ ਨਹੀਂ ਸੀ ਇਸ ਗੱਦੀ ਦੇ ਵਿੱਚ, ਉਹਨਾਂ ਦਾ ਰਾਹ ਵੱਖ ਸੀ। ਪਰ ਗੁਰੂ ਅਰਜਨ ਦੇਵ ਜੀ ਬਹੁਤ ਸ਼ਾਂਤ ਸੁਭਾਅ ਦੇ ਸਨ, ਆਪਦੀ ਕਹਿ ਵੀ ਭਗਤੀ ਵਿੱਚ ਰਹਿਣ ਵਾਲੇ ਸਨ, ਆਪਦਾ ਅਲੱਗ ਰਹਿ ਕੇ ਆਪਦੀ ਭਗਤੀ ਕਰਿਆ ਕਰਦੇ ਸਨ। ਬਟ ਪ੍ਰਿਥੀ ਚੰਦ ਜੀ ਹਰੇਕ ਚੀਜ਼ ਵਿੱਚ ਆਪਦਾ ਹਿੱਸਾ ਪਾਉਂਦੇ ਸਨ। ਕਹਿ ਦਈਏ ਵੀ ਉਹ ਕਈ ਵਾਰ ਏਦਾਂ ਬੋਲ ਜਾਂਦੇ ਸਨ ਲੋਕਾਂ ਨੂੰ ਆਇਆਂ ਨੂੰ, ਲੰਗਰ ਖਾਣ ਲਈ ਜੋ ਆਉਂਦੇ ਸਨ ਉਹਨਾਂ ਨੂੰ ਵੀ ਬੁਰਾ ਭਲਾ ਬੋਲ ਜਾਂਦੇ ਸਨ। ਗੁਰੂ ਰਾਮਦਾਸ ਜੀ ਇਸ ਚੀਜ਼ ਤੋਂ ਪੂਰੇ ਵਾਕਿਫ ਸਨ ਪ੍ਰਿਥੀ ਚੰਦ ਜੀਆਂ ਦੇ ਇਸ ਵਿਹਾਰ ਤੋਂ। ਗੁਰੂ ਰਾਮਦਾਸ ਜੀ ਨੂੰ ਪਤਾ ਸੀ ਕਿ ਪ੍ਰਿਥੀ ਚੰਦ ਦੇ ਵਿੱਚ ਥੋੜ੍ਹਾ ਜਿਹਾ ਹੰਕਾਰ ਝਲਕਦਾ ਹੈ। ਉਹ ਹੰਕਾਰ ਕਰਕੇ ਜਾਂ ਕਹਿ ਦਈਏ ਮਾੜੀ ਜ਼ਬਾਨ ਕਰਕੇ ਉਹਨਾਂ ਨੂੰ ਇਹ ਗੱਦੀ ਨਹੀਂ ਮਿਲੀ ਤੇ ਗੱਦੀ ਦਿੱਤੀ ਗਈ ਸੀ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ। ਜਦੋਂ ਪ੍ਰਿਥੀ ਚੰਦ ਜੀ ਨੂੰ ਇਸ ਚੀਜ਼ ਦਾ ਪਤਾ ਲੱਗਿਆ, ਉਹਨਾਂ ਨੇ ਪੂਰਾ ਵਿਰੋਧ ਕੀਤਾ। ਕਹਿੰਦੇ ਗੁਰੂ ਤਿਲਕ ਜਦੋਂ ਲਗਾਇਆ ਗਿਆ, ਉਸ ਤੋਂ ਕੁਝ ਸਮੇਂ ਬਾਅਦ ਉਸਨੇ ਇੱਦਾਂ ਇੱਦਾਂ ਦੀਆਂ ਛੋਟੀ ਛੋਟੀਆਂ ਕਹਿ ਦਈਏ ਵੀ ਛੇੜਛਾੜ ਕਰਨੇ ਵੀ ਸ਼ੁਰੂ ਕਰ ਦਿੱਤੇ ਸਨ। ਵੀ ਲੋਕਾਂ ਨੂੰ ਕਹਿ ਦੇਣਾ ਹੁੰਦਾ ਸੀਗਾ ਵੀ ਅੱਜ ਤੁਸੀਂ ਘਰ ਵਿੱਚ ਰੋਟੀ ਨਾ ਬਣਾਇਓ, ਤੁਹਾਡੇ ਸਾਰੇ ਪਰਿਵਾਰ ਦਾ ਲੰਗਰ ਗੁਰੂ ਇੱਥੇ ਸਥਾਨ ਵਿੱਚ ਹੋਵੇਗਾ। ਉਹਨਾਂ ਨੂੰ ਐ ਸੀ ਕਿ ਕਿਸੇ ਤਰੀਕੇ ਗੁਰੂ ਅਰਜਨ ਦੇਵ ਜੀ ਤੋਂ ਲੰਗਰ ਦਾ ਪ੍ਰਬੰਧ ਨਾ ਹੋਵੇ ਤੇ ਜਿਹੜੀ ਗੁਰਗੱਦੀ ਵਿੱਚੋਂ ਉਹ ਜਿਹੜੀ ਬੈਠੇ ਸਨ ਉਹ ਗੱਦੀ ਚੋਂ ਬਾਹਰ ਨਿਕਲ ਕੇ ਤੇ ਗੱਦੀ ਉਹ ਮੇਰੇ ਕੋਲ ਵਾਪਸ ਆ ਜਾਏ। ਦੇਖੋ, ਇਸ ਤਰ੍ਹਾਂ ਦਾ ਵਿਰੋਧ ਵੀ ਕੀਤਾ ਗਿਆ ਸੀ। ਗੁਰੂ ਅਰਜਨ ਦੇਵ ਜੀ ਬੜੇ ਸ਼ਾਂਤ ਸੁਭਾਅ ਦੇ ਸਨ। ਗੁਰੂ ਰਾਮਦਾਸ ਜੀ ਉਹਨਾਂ ਦੀ ਆਤਮਾ ਤੋਂ, ਉਹਨਾਂ ਦੀ ਜੋਤ ਤੋਂ ਪੂਰੇ ਚੰਗੀ ਤਰ੍ਹਾਂ ਵਾਕਿਫ ਸਨ, ਕਿਉਂਕਿ ਕਹਿ ਦਈਏ ਸਾਰੇ ਗੁਰੂਆਂ ਦੀ ਜੋਤ ਇੱਕੋ ਹੀ ਹੈ, ਹਾਲਾਂਕਿ ਦੇਹ ਅਲੱਗ-ਅਲੱਗ ਹੈ। ਗੁਰੂ ਨਾਨਕ ਦੇਵ ਮਹਾਰਾਜ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਤੱਕ ਸਭ ਦੀ ਜੋਤ ਹੈ ਜੋ ਇੱਕੋ ਹੀ ਹੈ। ਤੇ ਗੁਰੂ ਅਰਜਨ ਦੇਵ ਜੀ ਜਦੋਂ ਗੁਰੂ ਬਣੇ ਤਾਂ ਉਸ ਦਾ ਵਿਰੋਧ ਪ੍ਰਿਥੀ ਚੰਦ ਜੀ ਨੇ ਬਹੁਤ ਜ਼ਿਆਦਾ ਕੀਤਾ।
ਕਹਿੰਦੇ ਵੀ ਬੀਬੀ ਪ੍ਰਿਥੀ ਚੰਦ ਜੀਆਂ ਨੇ ਉਹਨਾਂ ਦੇ ਨਾਲ ਨਾਲ ਉਹਨਾਂ ਦੀ ਪਤਨੀ ਬੀਬੀ ਕਰਮੋ ਜੀ ਨੇ ਵੀ ਬਹੁਤ ਉਹਨਾਂ ਦਾ ਵਿਰੋਧ ਕੀਤਾ। ਕਹਿੰਦੇ ਗੁਰੂ ਅਰਜਨ ਦੇਵ ਜੀ ਜਦ ਗਲੀ ਵਿੱਚ ਦੀ ਲੰਘਦੇ ਸਨ ਤਾਂ ਬੀਬੀ ਕਰਮੋ ਜੀ ਉਹਨਾਂ ਉੱਤੇ ਕੂੜਾ ਸੁੱਟ ਦਿੰਦੀ ਸੀ ਸਾਈਡ ਤੇ, ਵੀ ਉਹਨਾਂ ਦੇ ਰਾਹ ਉੱਤੋਂ ਦੀ ਕੂੜਾ ਸੁੱਟ ਦਿੰਦੀ ਸੀ। ਵੀ ਇਸ ਤਰੀਕੇ ਦਾ ਵਿਰੋਧ ਕੀਤਾ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਕਿਉਂਕਿ ਗੁਰੂ ਅਰਜਨ ਦੇਵ ਜੀਆਂ ਕੋਲ ਕੋਈ ਪੁੱਤਰ ਨਹੀਂ ਹੋਇਆ ਸੀ। ਗੁਰੂ ਹਰਗੋਬਿੰਦ ਸਿੰਘ ਮਹਾਰਾਜ ਬਹੁਤ ਸਮੇਂ ਬਾਅਦ ਹੋਏ ਸਨ। ਉਹਨਾਂ ਨੂੰ ਇਹ ਸੀ ਕਿ ਪ੍ਰਿਥੀ ਚੰਦ ਜੀਆਂ ਦੇ ਕਰਮੋ ਜੀ ਬੈਠ ਕੇ ਗੱਲਾਂ ਕਰਦੇ ਸਨ ਕਿ ਗੱਦੀ ਤਾਂ ਆਪਣੇ ਕੋਲ ਹੀ ਆਉਣੀ ਆ, ਇਹਨਾਂ ਨੇ ਤਾਂ ਔਂਤਰੇ ਹੀ ਮਰ ਜਾਣਾ, ਵੀ ਬਿਨਾਂ ਔਲਾਦ ਤੋਂ ਹੀ ਇਹਨਾਂ ਨੇ ਮੁੱਕ ਜਾਣਾ ਹੈ। ਤੇ ਸੁਣਨ ਚ ਆਇਆ ਹੈ ਕਿ ਜਦੋਂ ਅਰਜਨ ਦੇਵ ਜੀ ਮਹਾਰਾਜ ਅੰਮ੍ਰਿਤਸਰ ਦੀ ਉਸਾਰੀ ਕਰਾ ਰਹੇ ਸਨ ਤਾਂ ਪ੍ਰਿਥੀ ਚੰਦ ਨੇ ਆਪਦੇ ਸਹੁਰੇ ਪਿੰਡ, ਪਾਕਿਸਤਾਨ ਇੱਕ ਪਿੰਡ ਹੈ ਹੇਰਾ ਨਾਮ ਦਾ ਪਿੰਡ, ਹੇਰਾ ਜਾ ਕੇ ਦਰਬਾਰ ਸਾਹਿਬ ਬਣਾ ਕੇ ਉੱਥੇ ਕਹਿ ਦਿੱਤਾ ਸੀ ਕਿ ਮੈਂ ਵੀ ਗੁਰੂ ਹਾਂ ਤੇ ਅਸਲੀ ਗੁਰੂ ਮੈਂ ਆ ਤੇ ਮੈਨੂੰ ਪੁੱਛੋ। ਹਾਲਾਂਕਿ ਚੜ੍ਹਾਵਾ ਉੱਥੇ ਚੜ੍ਹਨਾ ਵੀ ਸ਼ੁਰੂ ਗਿਆ ਹੋ ਗਿਆ ਸੀ, ਪਰ ਕਹਿੰਦੇ ਵੀ ਝੂਠ ਦੀ ਦੁਕਾਨ ਹੁੰਦੀ ਹੈ, ਉਹ ਜ਼ਿਆਦਾ ਲੰਮਾ ਸਮਾਂ ਨਹੀਂ ਚੱਲਦੀ। ਇੱਥੇ ਗੁਰੂ ਅਰਜਨ ਦੇਵ ਜੀਆਂ ਦਾ ਦਾਇਰਾ ਸੀ ਜੋ ਜ਼ਿਆਦਾ ਵੱਧ ਗਿਆ ਸੀ। ਕਹਿੰਦੇ ਅਕਬਰ ਵੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਮਿਲਣ ਆਇਆ ਹੋਇਆ ਸੀ। ਜਿਵੇਂ ਜਿਵੇਂ ਲੋਕਾਂ ਤੱਕ ਪਤਾ ਚੱਲਦਾ ਰਿਹਾ, ਉਦਾਂ ਅੰਮ੍ਰਿਤਸਰ ਦੀ ਉਸਾਰੀ ਵੱਧਦੀ ਗਈ ਤੇ ਕੁਝ ਲੰਮੇ ਸਮੇਂ ਬਾਅਦ ਛੇਵੇਂ ਗੁਰੂ ਮਹਾਰਾਜ ਜੀ ਨੇ ਜਨਮ ਲਿਆ, ਹਰਗੋਬਿੰਦ ਸਿੰਘ ਮਹਾਰਾਜ, ਬੱਬਰ ਸ਼ੇਰ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ। ਇਸ ਇਦਾਂ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਜਨਮ ਲਿਆ, ਪ੍ਰਿਥੀ ਚੰਦ ਫਿਰ ਵੀ ਨਹੀਂ ਹਟਿਆ ਸੀ। ਉਸਨੇ ਕਹਿੰਦੇ ਵੀ ਉਹਨਾਂ ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਬੱਚੇ ਉੱਤੇ ਹਮਲੇ ਵੀ ਕਰਵਾਏ ਸੀ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਕਹਿੰਦੇ ਚਾਰ ਚਾਰ ਹਮਲੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਛੋਟੇ ਬਾਲ ਅਵਸਥਾ ਵਿੱਚ ਕਰਵਾਏ ਸੀ। ਗੁਰੂ ਅਰਜਨ ਦੇਵ ਜੀਆਂ ਉੱਤੇ ਜੋ ਸ਼ਹੀਦੀ ਦਾ ਤਿਲਕ ਅੱਜ ਲੱਗਿਆ ਏ, ਜੋ ਸ਼ਹੀਦੀ ਹੋਈ ਆ, ਉਸ ਸ਼ਹੀਦੀ ਦੇ ਵਿੱਚ ਪ੍ਰਿਥੀ ਚੰਦ ਦਾ ਬਹੁਤ ਵੱਡਾ ਹੱਥ ਹੈ। ਉਹਨਾਂ ਨੂੰ ਸਜ਼ਾ ਦਿਵਾਉਣ ਦੇ ਵਿੱਚ ਜਾਂ ਉਹਨਾਂ ਨੂੰ ਇਸ ਗੱਦੀ ਤੋਂ ਹਟਾ ਕੇ ਉਹਨਾਂ ਨੂੰ ਮ੍ਰਿਤਕ ਮੌਤ ਤੱਕ ਲੈ ਜਾਣ ਵਾਲੇ ਪ੍ਰਿਥੀ ਚੰਦ, ਉਹਨਾਂ ਦੇ ਭਰਾ, ਸਕੇ ਭਰਾ ਦਾ ਬਹੁਤ ਵੱਡਾ ਹੱਥ ਹੈ। ਪ੍ਰਿਥੀ ਚੰਦ ਜਦੋਂ ਹਰੇਕ ਚੀਜ਼ ਵਿੱਚ ਫੇਲ ਹੁੰਦਾ ਜਾ ਰਿਹਾ ਸੀ ਤਾਂ ਉਸ ਨੂੰ ਗੁੱਸਾ ਚੜ੍ਹਦਾ ਹੈ। ਹਰਗੋਬਿੰਦ ਸਿੰਘ ਮਹਾਰਾਜ ਜੀ ਤੇ ਹਮਲੇ ਕੀਤੇ, ਉਸ ਤੋਂ ਵੀ ਨਾਕਾਮ ਰਿਹਾ। ਜਦੋਂ ਨਾਕਾਮਯਾਬੀ ਵੀ ਸਿਰ ਤੇ ਚੜ੍ਹ ਗਈ ਤਾਂ ਉਸਨੇ ਚੰਦੂ ਦਾ ਹੱਥ ਫੜਿਆ। ਚੰਦੂ ਕੌਣ ਸੀ? ਉਸ ਟਾਈਮ ਦੇ ਮੁਗਲ ਰਾਜਾ ਜਹਾਂਗੀਰ ਦਾ ਕਾਜੀ। ਉਸਨੇ ਚੰਦੂ ਨਾਲ ਦੋਸਤੀ ਵਧਾਈ ਤੇ ਜਹਾਂਗੀਰ ਤੱਕ ਗੱਲ ਪਹੁੰਚਾਈ ਕਿ ਗੁਰੂ ਅਰਜਨ ਦੇਵ ਇਹ ਲੋਕਾਂ ਨੂੰ ਭਟਕਾ ਰਿਹਾ ਹੈ, ਇਹ ਲੋਕਾਂ ਨੂੰ ਕਹਿ ਰਿਹਾ ਹੈ ਵੀ ਤੁਸੀਂ ਮੁਸਲਮਾਨ ਧਰਮ ਨਾ ਚੁਣੋ, ਤੁਸੀਂ ਸਾਡੇ ਵੱਲ ਆਓ, ਵੀ ਤੁਹਾਨੂੰ ਇਹ ਰੋਕ ਰਿਹਾ ਜੀ। ਜਹਾਂਗੀਰ ਨੂੰ ਇਸ ਚੀਜ਼ ਤੇ ਗੁੱਸਾ ਚੜ੍ਹਦਾ ਤੇ ਉਹਨਾਂ ਨੂੰ ਇਸ ਚੀਜ਼ ਤੇ ਗੱਲਬਾਤ ਕਰਦੇ ਤੁਸੀਂ ਸ਼ਹਾਦਤ ਬਾਰੇ ਜਾਣਦੇ ਹੋ, ਉਹਨਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਫਿਰ ਸ਼ਹੀਦ ਕੀਤਾ ਜਾਂਦਾ। ਪ੍ਰਿਥੀ ਚੰਦ ਦਾ ਕਹਿ ਦਈਏ ਸਗੇ ਭਰਾ ਦਾ ਇਸ ਵਿੱਚ ਬਹੁਤ ਵੱਡਾ ਹੱਥ ਸੀ ਉਹਨਾਂ ਦੀ ਸ਼ਹਾਦਤ ਦਾ।
ਉਸ ਤੋਂ ਬਾਅਦ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜਦੋਂ ਵੱਡੇ ਹੁੰਦੇ ਨੇ ਤਾਂ ਉਹ ਛੇਵੇਂ ਗੁਰੂ ਬਣਦੇ ਨੇ। ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਪੰਜ ਪੁੱਤਰ ਹੋਏ ਸਨ। ਉਹਨਾਂ ਨੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਜੰਗਾਂ ਵੀ ਲੜੀਆਂ ਸਨ। ਬਿਧੀ ਚੰਦ ਨੂੰ ਜਾਣਦੇ ਆ, ਉਹਨਾਂ ਦੇ ਰਾਈਟ ਹੈਂਡਡ ਕਹਿ ਦਈਏ, ਉਹ ਵੀ ਰਹੇ ਸਨ, ਜਿਨ੍ਹਾਂ ਉਹਨਾਂ ਨਾਲ ਮਿਲ ਕੇ ਚਾਰ ਪੰਜ ਯੁੱਧਾਂ ਯੁੱਧ ਲੜੇ ਸਨ ਤੇ ਸਾਰੇ ਹੀ ਜਿੱਤੇ ਸਨ। ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਮੀਰੀ ਪੀਰੀ ਦਾ ਫਰਮਾਨ ਚਲਾਇਆ ਸੀ। ਅਕਾਲ ਤਖਤ ਅੰਮ੍ਰਿਤਸਰ ਦੇ ਵਿੱਚ ਦਰਬਾਰ ਸਾਹਿਬ ਸਾਹਿਬ ਦੇ ਬਿਲਕੁਲ ਸਾਹਮਣੇ ਜੋ ਅਕਾਲ ਤਖਤ ਹੈ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇਖ ਰੇਖ ਵਿੱਚ ਬਣਿਆ ਸੀ। ਉਸ ਤੇ ਬੈਠ ਕੇ ਫਰਮਾਨ ਹੋਇਆ ਜਾਰੀ ਕਰਿਆ ਕਰਦੇ ਸਨ। ਅਕਾਲ ਤਖਤ ਤੇ ਬੈਠ ਕੇ ਫੈਸਲੇ ਲਿਆ ਕਰਦੇ ਸਨ। ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਦੇ ਪੰਜ ਪੁੱਤਰ ਹੋਏ ਸਨ। ਪਹਿਲੇ ਪੁੱਤਰ ਬਾਬਾ ਗੁਰਦਿੱਤਾ ਜੀ, ਦੂਸਰੇ ਬਾਬਾ ਸੂਰਜਮਲ ਜੀ, ਬਾਬਾ ਅਟੱਲ ਜੀ, ਬਾਬਾ ਅਣੀ ਜੀ ਤੇ ਬਾਬਾ ਤਿਆਗਮਲ ਜੀ। ਇਹ ਪੰਜ ਪੁੱਤਰ ਹੋਏ ਸਨ। ਕਹਿੰਦੇ ਜੋ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਗੱਦੀ ਜੋ ਦੇਣੀ ਸੀ ਵੀ ਜੋ ਗੁਰੂ ਬਾਬਾ ਗੁਰਦਿੱਤਾ ਜੀ ਸਨ, ਬਹੁਤ ਹੀ ਸ਼ਾਂਤ ਸੁਭਾਅ ਦੇ ਤੇ ਭਜਨ ਬੰਦਗੀ ਵਾਲੇ ਸਨ। ਤੇ ਓਬਵੀਅਸ ਆ ਵੀ ਇੱਥੇ ਕਈ ਲੋਕ ਕਨਫਿਊਜ਼ ਹੋ ਜਾਂਦੇ ਨੇ ਕਿ ਛੇਵੇਂ ਗੁਰੂ ਜੀਆਂ ਨੇ ਗੱਦੀ, ਉਹਨਾਂ ਦੇ ਪੁੱਤਰ ਸਨ ਨੌਵੇਂ ਗੁਰੂ ਬਾਬਾ ਗੁਰੂ ਤੇਗ ਬਹਾਦਰ ਜੀ, ਬਾਬਾ ਤਿਆਗਮਲ ਜੀ। ਬਾਬਾ ਤਿਆਗਮਲ ਜੀ ਹੀ ਗੁਰੂ ਤੇਗ ਬਹਾਦਰ ਜੀ ਸਨ। ਉਹਨਾਂ ਨੂੰ ਗੱਦੀ ਕਿਉਂ ਨਹੀਂ ਮਿਲੀ? ਗੱਦੀ ਘੁੰਮ ਕੇ ਕਿਉਂ ਆਈ? ਬਾਬਾ ਗੁਰਦਿੱਤਾ ਜੀ ਸਨ ਜੋ ਗੱਦੀ ਪਹਿਲਾਂ ਉਹਨਾਂ ਨੂੰ ਦੇਣੀ ਸੀ। ਇਦਾਂ ਦਾ ਇਰਾਦਾ ਬਣਾਇਆ ਗਿਆ ਸੀ ਵੀ ਅਗਲੇ ਗੁਰੂ ਬਾਬਾ ਗੁਰਦਿੱਤਾ ਜੀ ਹੋਣਗੇ। ਪਰ ਕਿਉਂਕਿ ਜਦੋਂ ਸ਼੍ਰੀ ਚੰਦ ਜੀ ਸ਼੍ਰੀ ਚੰਦ ਜੀਆਂ ਨੇ ਛੇਵੇਂ ਗੁਰੂ ਤੱਕ, ਪਹਿਲੇ ਗੁਰੂ ਤੋਂ ਲੈ ਕੇ ਛੇਵੇਂ ਗੁਰੂ ਤੱਕ ਗੁਰੂ ਸਾਹਿਬਾਨਾਂ ਨੂੰ ਮਿਲੇ ਨੇ। ਕਿਹਾ ਜਾਂਦਾ ਹੈ ਕਿ ਬਾਬਾ ਗੁਰਦਿੱਤਾ ਜੀ ਦੀ ਜੋ ਸ਼ਕਲ ਸੀ ਉਹ ਗੁਰੂ ਨਾਨਕ ਦੇਵ ਮਹਾਰਾਜ ਜੀ ਨਾਲ ਬਹੁਤ ਜ਼ਿਆਦਾ ਮਿਲਦੀ ਸੀ। ਜਦ ਸ਼੍ਰੀ ਚੰਦ ਜੀ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਕੋਲ ਪਹੁੰਚੇ ਤਾਂ ਉਹਨਾਂ ਨੇ ਪੁੱਛਿਆ ਕਿ ਇਹਨਾਂ ਵਿੱਚੋਂ ਆਪਣਾ ਕੌਣ ਹੈ? ਤਾਂ ਉਹਨਾਂ ਨੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਬਾਬਾ ਗੁਰਦਿੱਤਾ ਜੀ ਵੱਲ ਇਸ਼ਾਰਾ ਕਰ ਦਿੱਤਾ ਸੀ ਤੇ ਉਹਨਾਂ ਦੀ ਸ਼ਕਲ ਗੁਰੂ ਨਾਨਕ ਦੇਵ ਮਹਾਰਾਜ ਨਾਲ ਵੀ ਥੋੜ੍ਹੀ ਬਹੁਤ ਮਿਲਦੀ ਸੀ। ਤਾਂ ਸ਼੍ਰੀ ਚੰਦ ਜੀ ਨੇ ਉਹਨਾਂ ਨੂੰ ਆਪਦੇ ਨਾਲ ਲੈ ਗਏ। ਜੋ ਉਦਾਸੀ ਸੰਪਰਦਾਇ ਚਲਾਈ ਗਈ ਸੀ ਸ਼੍ਰੀ ਚੰਦ ਜੀਆਂ ਨੇ, ਉਹ ਆਪਣੀ ਗੱਦੀ ਬਾਬਾ ਗੁਰਦਿੱਤਾ ਜੀ ਨੂੰ ਦੇ ਦਿੱਤੀ ਸੀ। ਸੋ ਉਸ ਤੋਂ ਬਾਅਦ ਗੁਰਗੱਦੀ ਕਿਸ ਨੂੰ ਦਿੱਤੀ ਜਾਂਦੀ? ਫਿਰ ਬਾਅਦ ਵਿੱਚ ਜੋ ਕਹਿੰਦੇ ਵੀ ਬਾਬਾ ਅਟੱਲ ਜੀ ਸਨ ਤੇ ਉਹਨਾਂ ਦਾ ਦੇਹਾਂਤ ਹੋ ਗਿਆ ਸੀ, ਪਿੱਛੇ ਰਹਿ ਗਏ ਤਿੰਨ ਗੁਰੂ ਤੇ ਅਣੀ ਜੀ ਤੇ ਸੂਰਜਮਲ ਜੀ ਨੂੰ ਕੋਈ ਜ਼ਿਆਦਾ ਇੰਟਰਸਟ ਨਹੀਂ ਸੀ ਗੱਦੀ ਦੇ ਵਿੱਚ। ਚੌਥੇ ਰਹਿ ਗਏ ਸਨ ਬਾਬਾ ਤਿਆਗਮਲ ਜੀ, ਜੋ ਕਹਿ ਦਈਏ ਗੁਰੂ ਤੇਗ ਬਹਾਦਰ ਜੀ।
ਕਹਿੰਦੇ ਵੀ ਛੋਟੀ ਉਮਰ ਦੇ ਵਿੱਚ ਜਦੋਂ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਜੰਗ ਤੇ ਗਏ ਸਨ, ਤਾਂ ਗੁਰੂ ਤੇਗ ਬਹਾਦਰ ਜੀ ਜਾਂ ਕਹਿੰਦੇ ਤਿਆਗਮਲ ਜੀ ਉਹਨਾਂ ਦੇ ਨਾਲ ਗਏ ਸਨ ਤੇ ਉਹਨਾਂ ਨੇ ਬਹੁਤ ਸੋਹਣੇ ਤਰੀਕੇ ਨਾਲ ਲੜਾਈ ਲੜੀ ਤੇ ਕਿ ਤੇਗ ਵਾਹੀ ਸੀ ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੂੰ ਉਹਨਾਂ ਤੋਂ ਪ੍ਰਸੰਨ ਹੋ ਗਏ ਸਨ। ਪਰ ਉੱਥੋਂ ਦਾ ਹਲੀਆ ਦੇਖ ਕੇ ਜਾਂ ਖੂਨ ਦੇਖ ਕੇ ਗੁਰੂ ਤੇਗ ਬਹਾਦਰ ਜੀ ਉਸ ਚੀਜ਼ ਤੋਂ ਦੁਖੀ ਹੋ ਗਏ ਸੀ। ਉਹਨਾਂ ਨੇ ਗੁਰਗੱਦੀ ਲੈਣ ਤੋਂ ਵੀ ਮਨਾ ਤਾਂ ਨਹੀਂ ਕੀਤਾ ਸੀ, ਪਰ ਉਹ ਪਿੱਛੇ ਹਟ ਗਏ ਸਨ ਇਸ ਚੀਜ਼ ਤੋਂ। ਉਹ ਆਪਦੀ ਸ਼ਾਂਤ ਰਹਿ ਕੇ ਭਜਨ ਭਜਨ ਬੰਦਗੀ ਵਿੱਚ ਲੱਗ ਰਿਹਾ ਕਰਦੇ ਸਨ। ਤਾਂ ਗੁਰੂ ਤੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੂੰ ਪਤਾ ਸੀ ਕਿ ਗੁਰੂ ਤਾਂ ਇਹੀ ਬਣਨਗੇ, ਪਰ ਹਜੇ ਸਹੀ ਵਕਤ ਨਹੀਂ ਆਇਆ। ਤਾਂ ਉਸ ਟਾਈਮ ਫਿਰ ਗੱਦੀ ਗਈ ਕਿੱਥੇ? ਗੱਦੀ ਘਰ ਦੇ ਵਿੱਚ ਸੀ। ਜਿਵੇਂ ਕਿ ਆਪਾਂ ਸੁਣਿਆ ਵੀ ਬਾਬਾ ਗੁਰਦਿੱਤਾ ਜੀ ਨੂੰ ਸ੍ਰੀ ਚੰਦ ਜੀ ਲੈ ਗਏ ਸਨ, ਪਰ ਉਹਨਾਂ ਦੇ ਦੋ ਪੁੱਤਰ ਹੋਏ ਸਨ, ਬਾਬਾ ਧੀਰਮੱਲ ਤੇ ਗੁਰੂ ਹਰਰਾਏ ਜੀ। ਇਹ ਦੋ ਪੁੱਤਰ ਹੋਏ ਸਨ। ਬਾਬਾ ਧੀਰਮੱਲ ਜੀ ਸਨ ਬਹੁਤ ਚਲਾਕ ਤੇ ਤੇਜ਼, ਲਾਲਚੀ, ਕਹਿ ਦਈਏ ਵੀ ਲਾਲਚ ਇਨਸਾਨ ਸਨ, ਕਿਉਂਕਿ ਉਹਨਾਂ ਦਾ ਜੋ ਨਾਮ ਹੈ ਧੀਰਮੱਲ, ਉਹ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਰੱਖਿਆ ਸੀ। ਜਦੋਂ ਉਹ ਹੋਏ ਸਨ, ਗੁਰੂ ਹਰਗੋਬਿੰਦ ਸਿੰਘ ਮਹਾਰਾਜ ਨੇ ਜਦੋਂ ਉਹਨਾਂ ਨੂੰ ਚੱਕਿਆ ਤਾਂ ਉਹਨਾਂ ਨੇ ਕਿਹਾ ਵੀ ਇਹ ਤਾਂ ਮੇਰਾ ਤਾਇਆ ਪ੍ਰਿਥੀ ਚੰਦ ਹੀ ਆ ਗਿਆ। ਇਸ ਕਰਕੇ ਉਹਨਾਂ ਦਾ ਨਾਂ ਧੀਰਮੱਲ ਰੱਖਿਆ ਗਿਆ ਸੀ ਵੀ ਇਹ ਧੀਰਜ ਰਹੇ, ਸ਼ਾਂਤ ਰਹੇ। ਪਰ ਉਹ ਚੀਜ਼ ਕਰਮੋਂ ਕਰਮਾਂ ਦਾ ਕੀ ਕਹਿੰਦੇ ਵੀ ਅਲੱਗ-ਅਲੱਗ, ਜਿਵੇਂ ਨਸੀਬ ਆ ਉਦਾਂ ਦਾ ਹੁੰਦਾ ਹੈ ਸਭ ਕੁਝ। ਗੁਰੂ ਹਰਰਾਏ ਜੀ ਸਨ, ਉਹ ਬੜੇ ਸ਼ਾਂਤ ਸੁਭਾਅ ਦੇ ਸਨ, ਬੜੇ ਹੀ ਸ਼ਾਂਤ ਅਤੇ ਨਰੋਏ ਸੁਭਾਅ ਦੇ, ਕਿਉਂਕਿ ਗੁਰੂ ਗੁਰੂ ਬਾਬਾ ਗੁਰਦਿੱਤਾ ਜੀ ਦੇ ਜਾਣ ਤੋਂ ਬਾਅਦ ਹਰਗੋਬਿੰਦ ਸਿੰਘ ਮਹਾਰਾਜ ਜੀ ਨੇ ਹਰਰਾਏ ਜੀ ਦੀ ਪਰਵਰਿਸ਼ ਕੀਤੀ ਸੀ, ਉਹਨਾਂ ਨੂੰ ਬਾਣੀ ਦੇ ਨਾਲ ਜੋੜ ਕੇ ਰੱਖਿਆ ਹੋਇਆ ਸੀ। ਤੋਂ ਉਸ ਤੋਂ ਬਾਅਦ ਕਹਿੰਦੇ ਵੀ ਜੋ ਸੱਤਵੇਂ ਗੁਰੂ ਨੇ, ਉਹ ਗੁਰੂ ਹਰਰਾਏ ਜੀ ਨੂੰ ਸੌਂਪ ਦਿੱਤਾ ਜਾਂਦਾ ਹੈ। ਕਹਿੰਦੇ ਜਦੋਂ ਗੁਰੂ ਤਿਲਕ ਲਗਾਇਆ ਜਾਂਦਾ ਹੈ, ਜਦੋਂ ਗੱਲ ਪਹੁੰਚਦੀ ਹੈ ਤੁਸੀਂ ਆਪਣੇ ਧੀਰਮਲ ਜੀਆਂ ਕੋਲ, ਤਾਂ ਉਹ ਇੱਕ ਪੋਥੀ ਸਾਹਿਬ ਲੈ ਕੇ, ਕਹਿੰਦੇ ਜੋ ਗੁਰੂ ਅਰਜਨ ਦੇਵ ਜੀ ਨੇ ਗ੍ਰੰਥ ਸਾਹਿਬ ਲਿਖਿਆ ਗਿਆ ਸੀ, ਦਸਮ ਗ੍ਰੰਥ, ਠੀਕ ਹੈ ਜੀ, ਜੋ ਲਿਖਾਇਆ ਗਿਆ ਸੀ, ਜੋ ਬਾਬਾ ਗੁਰਦਿੱਤਾ ਜੀ ਨੇ ਲਿਖਿਆ ਸੀ, ਗੁਰੂ ਅਰਜਨ ਦੇਵ ਜੀ ਨੇ ਬੋਲਿਆ ਸੀ, ਉਹ ਉਸ ਨੂੰ ਲੈ ਕੇ, ਉਸ ਨੂੰ ਪੋਥੀ ਸਾਹਿਬ ਕਿਹਾ ਜਾਂਦਾ ਸੀ, ਉਸ ਨੂੰ ਲੈ ਕੇ ਆਪਦਾ ਅਲੱਗ ਟਿਕਾਣੇ ਤੇ ਜਾ ਕੇ ਆਪਦਾ ਆਪਦੇ ਆਪ ਨੂੰ ਗੁਰੂ ਕਹਿਣ ਲੱਗ ਜਾਂਦਾ ਹੈ। ਪੋਥੀ ਸਾਹਿਬ ਹੋਣ ਕਰਕੇ ਉਸ ਕੋਲ ਚੜ੍ਹਾਵਾ ਵੀ ਬਹੁਤ ਚੜ੍ਹਦਾ ਹੈ, ਲੋਕ ਆਉਂਦੇ ਵੀ ਨਹੀਂ, ਕਿਉਂਕਿ ਲੋਕਾਂ ਦਾ ਪਿਆਰ ਸੀ ਪੋਥੀ ਸਾਹਿਬ ਨਾਲ, ਲੋਕਾਂ ਦੀ ਮਾਨਤਾ ਸੀਗੀ ਉਸ ਚੀਜ਼ ਨਾਲ। ਪਰ ਕਹਿੰਦੇ ਜਿਵੇਂ ਝੂਠ ਦੀ ਦੁਕਾਨ ਬਹੁਤ ਜ਼ਿਆਦਾ ਟਾਈਮ ਨਹੀਂ ਚੱਲਦੀ, ਲੋਕਾਂ ਨੂੰ ਪਤਾ ਚੱਲ ਜਾਂਦਾ ਕਿ ਸੱਤਵੇਂ ਗੁਰੂ ਹਰਰਾਏ ਜੀ ਨੇ। ਧੀਰਮਲ ਜੀ ਇਸ ਚੀਜ਼ ਤੇ ਗੁੱਸਾ ਹੋ ਕੇ ਜੋ ਪੋਥੀ ਸਾਹਿਬ ਹੈ ਆਪਦੇ ਕੋਲ ਰੱਖ ਲੈਂਦੇ ਨੇ ਤੇ ਵਾਪਸ ਉਹ ਘਰ ਨਹੀਂ ਆਉਂਦੇ। ਜਦੋਂ ਗੁਰੂ ਹਰਰਾਏ ਜੀ ਨੂੰ ਗੁਰੂ ਬਣਾਇਆ ਜਾਂਦਾ ਸੀ, ਉਹ ਗੱਦੀ ਤੇ ਬੈਠੇ ਸਨ, ਤਾਂ ਧੀਰਮਲ ਨੇ ਉਸ ਟਾਈਮ ਸ਼ਾਹਜਹਾਂ ਜੋ ਮੁਗਲਾਂ ਦਾ ਰਾਜਾ ਸੀ, ਉਸ ਤੇ ਜਾ ਕੇ ਕੰਨ ਵੀ ਭਰੇ ਸਨ ਵੀ ਕਿਸੇ ਤਰੀਕੇ ਗੁਰੂ ਹਰਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ ਵੀ ਸ਼ਹੀਦ ਕੀਤਾ ਜਾਵੇ ਜਾਂ ਉਹਨਾਂ ਨੂੰ ਮਾਰ ਦਿੱਤਾ ਜਾਵੇ ਤੇ ਗੁਰਗੱਦੀ ਉਹਨਾਂ ਨੂੰ ਵਾਪਸ ਮਿਲ ਸਕੇ।
ਵੀ ਪੋਤਾ ਆਪਦੇ ਦਾਦੇ ਨੂੰ ਮਰਾਉਣ ਦੀਆਂ ਚਾਲਾਂ ਵੀ ਚੱਲਦਾ ਰਿਹਾ ਸੀ। ਇਸ ਹੱਦ ਤੱਕ ਵਿਰੋਧ ਹੋਇਆ ਸੀ ਗੱਦੀ ਦੇ ਲਈ। ਜਦੋਂ ਸ਼ਾਹਜਹਾਨ ਨੇ ਇਸ ਚੀਜ਼ ਨੂੰ ਜ਼ਿਆਦਾ ਇਗਨੋਰ ਕਰਤਾ ਵੀ ਉਹ ਇਸ ਚੀਜ਼ ਦੇ ਮਸਲੇ 'ਚ ਪੈਣਾ ਨਹੀਂ ਚਾਹੁੰਦਾ ਸੀ ਗੱਦੀ ਵਾਲੇ ਮਸਲੇ ਦੇ ਵਿੱਚ, ਪਰ ਉਸਨੇ ਧੀਰਮਲ ਨੂੰ ਇੱਕ ਆਫਰ ਦਿੱਤਾ ਸੀ ਵੀ ਤੂੰ ਸਾਡਾ ਵਜ਼ੀਰ ਬਣ ਜਾ, ਅਸੀਂ ਤੈਨੂੰ ਤੇਰੀ ਹੈਲਪ ਕਰ ਦਾਂਗੇ। ਤਾਂ ਉਸਨੇ ਚੱਕ ਕੇ ਪੋਥੀ ਸਾਹਿਬ ਆਪਦੇ ਨਾਲ ਔਰ ਸ਼ਾਹਜਹਾਨ ਕੋਲ ਚਲਾ ਗਿਆ ਤੇ ਉੱਥੋਂ ਦਾ ਵਜ਼ੀਰ ਬਣ ਗਿਆ ਤੇ ਕਰਤਾਰਪੁਰ ਦੀ ਪੱਟੀ ਜੋ ਹੈ ਧੀਰਮਲ ਦੇ ਨਾਮ ਤੇ ਕਰਾ ਦਿੱਤੀ ਗਈ ਸੀ। ਗੁਰੂ ਹਰਰਾਏ ਜੀ ਕਹਿੰਦੇ ਦੇਸ਼ ਦੇ ਦੇਸ਼ ਦੇ ਕੀ ਵੀ ਸੰਸਾਰ ਦੇ ਆਪਦੇ ਸਮੇਂ ਦੇ ਬਹੁਤ ਵੱਡੇ ਵੈਦ ਵੀ ਰਹੇ ਨੇ। ਜਦੋਂ ਗੁਰੂ ਹਰਰਾਏ ਜੀ ਨੇ ਗੱਦੀ ਅੱਗੇ ਦੇਣੀ ਸੀ ਤਾਂ ਉਹਨਾਂ ਦੇ ਦੋ ਪੁੱਤਰ ਹੋਏ ਸਨ, ਰਾਮ ਰਾਏ ਤੇ ਹਰਕ੍ਰਿਸ਼ਨ ਜੀ। ਹੁਣ ਗੱਦੀ ਜਾ ਰਹੀ ਸੀ ਸੱਤਵੇਂ ਗੁਰੂ ਤੋਂ ਅੱਠਵੇਂ ਗੁਰੂ ਦੇ ਵਿੱਚ। ਰਾਮ ਰਾਏ ਜੀ ਸਨ ਬੜੇ ਹੀ ਸ਼ਾਂਤ ਸੁਭਾਅ ਦੇ, ਭਜਨ ਬੰਦਗੀ ਵਾਲੇ ਸਨ। ਹਰਕ੍ਰਿਸ਼ਨ ਜੀ ਹਜੇ ਬਾਲ ਅਵਸਥਾ ਵਿੱਚ ਸਨ, ਛੋਟੇ ਸਨ। ਇੱਕ ਵਾਰ ਦੀ ਗੱਲ ਹੈ ਕਿ ਔਰੰਗਜ਼ੇਬ ਦਾ ਭਰਾ ਬਿਮਾਰ ਹੋ ਗਿਆ ਸੀ। ਗੁਰੂ ਹਰਰਾਏ ਜੀ ਚੰਗੇ ਡਾਕਟਰ ਕਹਿੰਦੇ ਵੈਦ ਵੀ ਰਹੇ ਸਨ ਤੇ ਉਹਨਾਂ ਦਾ ਔਰੰਗਜ਼ੇਬ ਦਾ ਭਰਾ ਬਿਮਾਰ ਹੋ ਗਿਆ ਸੀ ਤੇ ਕੁਝ ਦਵਾ, ਕੁਝ ਕਹਿੰਦੇ ਦਵਾ ਬੂਟੀ ਉਹਨਾਂ ਨੇ ਦਿੱਤੀ ਸੀ, ਜਿਸ ਕਰਕੇ ਔਰੰਗਜ਼ੇਬ ਦਾ ਭਰਾ ਠੀਕ ਹੋ ਗਿਆ ਸੀ। ਔੌਰੰਗਜ਼ੇਬ ਨੇ ਖੁਸ਼ ਹੋ ਕੇ ਹਰਰਾਏ ਜੀ ਨੂੰ ਬੁਲਾਇਆ ਸੀ ਆਪਦੇ ਦਰਬਾਰ ਦੇ ਵਿੱਚ। ਹਰ ਹਰਰਾਏ ਜੀ ਗਏ ਨਹੀਂ ਸਨ, ਉਹਨਾਂ ਨੇ ਆਪਦੇ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ ਗਿਆ ਸੀ। ਰਾਮ ਰਾਏ ਸੀ ਜੋ ਦਿਮਾਗ ਤੋਂ ਵੀ ਚੁਸਤ ਸੀ, ਸ਼ਾਂਤ ਸੁਭਾਅ ਦਾ ਸੀ ਤੇ ਥੋੜ੍ਹੀਆਂ ਬਹੁਤੀਆਂ ਵੀ ਕਲਾਕ੍ਰਿਤੀਆਂ ਵੀ ਜਾਣਦਾ ਸੀ। ਔਰੰਗਜ਼ੇਬ ਕੋਲ ਜਦੋਂ ਦਰਬਾਰ ਕੋਲ ਗਿਆ ਤਾਂ ਰਾਮ ਰਾਏ ਜੀ ਜਦੋਂ ਦਰਬਾਰ ਵਿੱਚ ਪਹੁੰਚੇ ਤਾਂ ਉਹਨਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਪੁੱਛਿਆ ਔਰੰਗਜ਼ੇਬ ਨੇ, ਮੈਂ ਸੁਣਿਆ ਵੀ ਤੁਸੀਂ ਮੁਸਲਮਾਨਾਂ ਨੂੰ ਮਾੜਾ ਬੋਲਿਆ ਏ, ਵੀ ਤੁਸੀਂ ਮਾੜਾ ਸ਼ਬਦ ਯੂਜ਼ ਕੀਤਾ ਏ ਮੁਸਲਮਾਨਾਂ ਦੇ ਲਈ। ਉਸਨੇ ਇਸ ਦੀ ਪੰਕਤੀ ਨੂੰ ਚੇਂਜ ਕਰ ਦਿੱਤਾ ਗਿਆ ਸੀ। ਗ੍ਰੰਥ ਸਾਹਿਬ ਵਿੱਚ ਜੋ ਲਿਖਿਆ ਗਿਆ ਸੀ ਉਸ ਨੂੰ ਮਾੜਾ ਜਿਹਾ ਚੇਂਜ ਕਰਕੇ ਉਹਨਾਂ ਨੇ ਸਪਸ਼ਟ ਕਰਤਾ ਵੀ ਨਹੀਂ ਨਹੀਂ ਜੀ, ਅਸੀਂ ਇੱਦਾਂ ਦਾ ਕੁਝ ਨਹੀਂ ਬੋਲਿਆ, ਅਸੀਂ ਮੁਗਲਾਂ ਬਾਰੇ ਕੁਝ ਮਾੜਾ ਨਹੀਂ ਬੋਲਿਆ। ਜਦ ਇਹ ਗੱਲ ਹਰ ਰਾਏ ਜੀ ਨੂੰ ਪਤਾ ਲੱਗੀ ਤਾਂ ਉਹਨਾਂ ਦਾ ਉਹਨਾਂ ਨੂੰ ਗੁੱਸਾ ਆਇਆ ਤੇ ਉਹਨਾਂ ਨੇ ਉਸ ਹਰ ਰਾਮ ਰਾਏ ਜੀ ਤੇ ਗੁੱਸਾ ਵੀ ਜਤਾਇਆ ਤੇ ਉਹਨਾਂ ਨੂੰ ਕਿਹਾ ਵੀ ਤੂੰ ਸਾਡੀ ਨਿਗਾਹ ਤੋਂ ਦੂਰ ਹੋ ਜਾ। ਰਾਮ ਰਾਏ ਇਸ ਚੀਜ਼ ਨੂੰ ਸਹਿਣ ਨਾ ਕਰ ਸਕਿਆ ਤੇ ਉਹ ਵਾਪਸ ਆ ਕੇ ਔਰੰਗਜ਼ੇਬ ਦੇ ਦਰ ਦੇ ਵਿੱਚ ਕੋਈ ਨੌਕਰੀ ਕਰਨ ਲੱਗ ਗਿਆ ਤੇ ਗੱਦੀ ਉਸ ਤੋਂ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਆ ਗਈ। ਅੱਠਵੇਂ ਗੁਰੂ, ਸੱਤਵੇਂ ਗੁਰੂ ਤੋਂ ਗੱਦੀ ਬਾਅਦ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਨੂੰ ਆ ਗਈ। ਉਸ ਤੋਂ ਬਾਅਦ ਆਪਾਂ ਜਾਣਦੇ ਹਾਂ ਕਿ ਸ੍ਰੀ ਗੁਰੂ ਹਰਕ੍ਰਿਸ਼ਨ ਜੀ ਛੋਟੀ ਉਮਰ ਦੇ ਵਿੱਚ ਅਕਾਲ ਚਲਾਣਾ ਕਰ ਗਏ ਸਨ ਚੇਚਕ ਦੀ ਬਿਮਾਰੀ ਨਾਲ ਦਿੱਲੀ ਦੇ ਵਿੱਚ। ਪਰ ਜਾਂਦੇ ਜਾਂਦੇ ਉਹਨਾਂ ਨੇ ਕਿਹਾ ਸੀ, ਬਾਬਾ ਵਸੇ ਰਾਮ ਬਕਾਲਾ। ਤੋ ਲੱਖਾ ਸਾਹ ਲਗਾਉਣ ਵਾਲੀ ਆਪਾਂ ਸਾਰਿਆਂ ਨੇ ਕਹਾਣੀ ਪੜ੍ਹੀ ਹੈ ਕਿ ਕਿਸ ਤਰ੍ਹਾਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਨੂੰ ਲੱਭਿਆ ਸੀ, ਕਹਿੰਦੇ ਬਾਬਾ ਤਿਆਗਮਲ ਜੀ ਨੂੰ ਲੱਭਿਆ ਸੀ।
ਇਸ ਦੇ ਵਿੱਚ ਵੀ ਬਹੁਤ ਇੰਟਰਸਟਿੰਗ ਕਹਾਣੀ ਹੈ। ਕਹਿੰਦੇ ਜਦੋਂ ਗੁਰੂ ਹਰਕ੍ਰਿਸ਼ਨ ਜੀ ਨੇ ਬਚਨ ਕਰੇ ਸੀ ਕਿ ਬਾਬਾ ਵਸੇ ਰਾਮ ਬਕਾਲਾ, ਜਦੋਂ ਵੀ ਬਾਬਾ ਬਕਾਲੇ ਲਈ ਲੱਖਾ ਸ਼ਾਹ ਲੁਬਾਣਾ ਲੱਭਣ ਲਈ ਗੁਰੂ ਤੇਗ ਨੌਵੇਂ ਗੁਰੂ ਨੂੰ ਲੱਭਣ ਲਈ ਚਲਾ ਗਿਆ, ਤਾਂ ਉੱਥੇ ਕਹਿੰਦੇ ਵੀ ਬਾਈ ਬਾਈ ਲੋਕਾਂ ਨੇ ਆਪਦੇ ਸਿੰਘਾਸਨ ਤਿਆਰ ਕਰ ਲਏ ਸੀ ਵੀ ਬੰਦਾ ਆ ਰਿਹਾ ਗੁਰੂ ਲੱਭਣ ਵਾਸਤੇ, ਤੇ ਉਹਨਾਂ ਨੇ ਆਪਦਾ ਸਿਸਟਮ ਰੈਡੀ ਕਰ ਲਿਆ ਸੀ, ਸਥਾਨ ਬਣਾ ਲਏ ਸੀ। ਹਾਲਾਂਕਿ ਬਾਬਾ ਬਕਾਲੇ ਵਿੱਚ ਗੁਰੂ ਤੇਗ ਬਹਾਦਰ ਜੀ ਸ਼ੁਰੂ ਤੋਂ ਰਹਿੰਦੇ ਸਨ ਉੱਥੇ ਕਾਫੀ ਲੰਬੇ ਸਮੇਂ ਬਾਅਦ। ਉੱਥੇ ਗੁਰੂ ਹਰਗੋਬਿੰਦ ਸਿੰਘ ਮਹਾਰਾਜ ਯੁੱਧ ਲੜਨ ਤੋਂ ਬਾਅਦ ਉਹ ਬਕਾਲੇ ਰਹਿਣ ਲੱਗੇ ਸਨ। ਕਹਿੰਦੇ ਵੀ ਪ੍ਰਿਥੀ ਚੰਦ ਵੀ ਉੱਥੇ ਜਿਨ੍ਹਾਂ ਕੋਲ ਪੋਥੀ ਸਾਹਿਬ ਸੀ, ਉਹ ਵੀ ਉੱਥੇ ਲੈ ਕੇ ਆਪਦਾ ਵੀ ਸੀਟ ਚੱਕ ਕੇ ਆਪਦੀ ਬਾਬਾ ਬਕਾਲਾ ਗਿਆ ਸੀ। ਲੱਖਾ ਸ਼ਾਹ ਲੁਬਾਣਾ ਸੋਨੇ ਦੇ ਸਿੱਕੇ, ਆਪਾਂ ਕਹਾਣੀ ਸਾਹਮਣੇ ਸੁਣੀ ਆ ਵੀ ਜਹਾਜ਼ ਡੁੱਬਦਾ ਹੈਗਾ ਤਾਂ ਉਹ ਕਹਿੰਦਾ ਕਿ ਵੀ ਮੇਰਾ ਜਹਾਜ਼ ਸਹੀ ਸਲਾਮਤ ਬਚ ਜੇ ਤੇ ਮੈਂ ਮਤਲਬ ਪੰਜ ਸੌ ਪਤਾ ਸੌ ਸੋਨੇ ਦੇ ਸਿੱਕੇ ਮੈਂ ਚੜਾਊਂਗਾ ਗੁਰੂ ਦੇ, ਤੇ ਉਹ ਦਰਿਆਵਾਂ ਦੇ ਤੂਫਾਨ ਹੁੰਦਾ ਉਸ ਤੋਂ ਬਚ ਜਾਂਦਾ। ਤੇ ਉਹ ਵਾਪਿਸ ਆ ਕੇ ਜਦੋਂ ਦੇਖਦਾ ਗਾ ਵੀ ਇੱਥੇ ਤਾਂ ਬਾਈ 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 ਗੁਰੂਆਂ ਨੇ ਸਥਾਨ ਬਣਾ ਰੱਖੇ ਨੇ ਆਪਦੇ, ਤਾਂ ਉਹ ਕਨਫਿਊਜ਼ ਹੋ ਜਾਂਦਾ ਵੀ ਗੁਰੂ ਕੌਣ ਆ, ਤਾਂ ਉਹ ਇੱਕ ਇੱਕ ਜਾ ਕੇ ਟੇਕਣ ਲੱਗ ਜਾਂਦਾ। ਤਾਂ ਗੁਰੂ ਤੇਗ ਬਹਾਦਰ ਜੀ ਕੋਲ ਜਦੋਂ ਵਾਰੀ ਆਉਂਦੀ ਆ, ਉਹ ਆਪਦਾ ਇੱਕ ਸਿੱਕਾ ਟੇਕ ਕੇ ਮੱਥਾ ਟੇਕ ਕੇ ਤੁਰਦਾ, ਤਾਂ ਬਾਬਾ ਜੀ ਕਹਿੰਦੇ ਨੇ ਵੀ ਤੂੰ ਤਾਂ ਸੌ ਸਿੱਕਿਆਂ ਦੀ ਗੱਲ ਕਰਦਾ ਸੀ, ਮੈਂ ਇਹ ਭੁੱਲ ਗਿਆ ਵੀ ਕਿੰਨਾ ਸੀ, ਸੌ ਸੀ ਜਾਂ ਪੰਜ ਸੌ ਸੀ, ਉਹ ਮੈਂ ਭੁੱਲ ਗਿਆ, ਵੀ ਤੂੰ ਸੌ ਸਿੱਕਿਆਂ ਦੀ ਗੱਲ ਕਰਦਾ ਸੀ ਵੀ ਇੱਕ ਦੀ ਜਾਂਦਾ ਤੂੰ ਮੈਨੂੰ। ਤਾਂ ਉਸ ਟਾਈਮ ਮੱਖਣ ਸ਼ਾਹ ਲੁਬਾਣਾ ਪੂਰੇ ਖੁਸ਼ ਹੋ ਜਾਂਦੇ ਨੇ। ਉਹ ਫਿਰ ਛੱਤ ਤੇ ਚੜ੍ਹ ਕੇ ਬੋਲਦੇ ਨੇ ਵੀ ਗੁਰੂ ਲਾਦੋ ਰੇ, ਗੁਰੂ ਲਾਦੋ ਰੇ। ਇਹ ਕਹਾਣੀ ਆਪਾਂ ਸਾਹਮਣੇ ਪੜ੍ਹੀ ਆ। ਧੀਰਮੱਲ ਵੀ ਜਦੋਂ ਆਪਣਾ ਪੋਥੀ ਸਾਹਿਬ ਲੈ ਕੇ ਉਸ ਜਗ੍ਹਾ ਤੇ ਆ ਜਾਂਦਾ ਗਾ ਤਾਂ ਉਸਨੂੰ ਪਤਾ ਚੱਲਦਾ ਵੀ ਉਹਨਾਂ ਨੇ ਉਹਨੂੰ ਨੌਵੇਂ ਗੁਰੂ ਨੂੰ ਲੱਭ ਲਿਆ, ਗੁਰੂ ਤੇਗ ਬਹਾਦਰ ਜੀ ਨੂੰ ਲੱਭ ਰਿਹਾ, ਉਸ ਦਾ ਦਿਮਾਗ ਫਟ ਜਾਂਦਾ, ਉਹ ਪਾਗਲ ਹੋ ਜਾਂਦਾ ਇਸ ਚੀਜ਼ ਨੂੰ ਲੈ ਕੇ, ਦਿਮਾਗ ਉਸਦਾ ਖਰਾਬ ਹੋ ਜਾਂਦਾ। ਵੀ ਉਹ ਕੀ ਕਰਦਾ, ਉਹ ਬੰਦੇ ਕਹਿੰਦੇ ਹਾਇਰ ਕਰਦਾ। ਮੁਗਲ ਜੋ ਵੀ ਆਪਾਂ ਕਹਿੰਦੇ ਆ ਵੀ ਮਸੰਦ ਪ੍ਰਥਾ ਚਲਾਈ ਜਾਂਦੀ ਸੀ, ਮਸੰਦ ਪ੍ਰਥਾ ਚਲਾਈ ਜਾਂਦੀ ਸੀ, ਜੋ ਮਸੰਦ ਹੁੰਦੇ ਸੀ ਗੁਰੂਆਂ ਦੇ, ਗੁਰੂਆਂ ਦੇ ਨਕਲੀ ਗੁਰੂਆਂ ਦੇ ਹਰੇਕ ਚੀਜ਼ ਦੇ ਮਸੰਦ ਹੁੰਦੇ ਸੀ, ਜੋ ਉਹਨਾਂ ਦਾ ਇੱਕ ਸੁਨੇਹਾ ਪਹੁੰਚਾਉਣ ਦੇ ਕੰਮ ਆਉਂਦੇ ਸਨ ਜਾਂ ਉਹਨਾਂ ਦੇ ਕਹਿੰਦੇ ਮੈਨੇਜਰ ਹੁੰਦੇ ਸੀ, ਉਹਨਾਂ ਨੂੰ ਮਸੰਦ ਕਿਹਾ ਜਾਂਦਾ ਸੀ, ਜੋ ਸਾਰਾ ਪੁੱਠੇ ਸਿੱਧੇ ਕੰਮ ਕਰਦੇ ਸਨ। ਠੀਕ ਹੈ ਜੀ। ਉਹਨਾਂ ਨੇ ਧੀਰਮੱਲ ਨੇ ਮਸੰਦਾਂ ਨੂੰ ਕਹਿ ਕੇ ਗੁਰੂ ਤੇਗ ਬਹਾਦਰ ਜੀ ਉੱਤੇ ਗੋਲੀ ਵੀ ਚਲਾਤੀ ਸੀ, ਇੱਕ ਕਾਹਦੇ ਲਈ, ਇੱਕ ਗੱਦੀ ਦੇ ਵਿੱਚ ਜੋ ਜੋ ਗੋਲੀ ਸੀ ਉਹ ਕਹਿੰਦੇ ਵੀ ਉਹਨਾਂ ਦੇ ਇੱਥੋਂ ਸਿਰ ਨੂੰ ਖਹਿ ਕੇ ਲੰਘ ਗਈ ਸੀ। ਜਦ ਲੱਖਾ ਸ਼ਾਹ ਲੱਖਣ ਸ਼ਾਹ ਲੁਬਾਣਾ ਨੂੰ ਇਸ ਚੀਜ਼ ਦਾ ਪਤਾ ਲੱਗਿਆ ਵੀ ਉਹਨਾਂ ਦੀ ਗੋਲੀ ਚੱਲੀ ਹੈ, ਤਾਂ ਲੱਖਣ ਸ਼ਾਹ ਲੁਬਾਣਾ ਇੱਕ ਤਕੜਾ ਵਪਾਰੀ ਰਿਹਾ ਸੀ, ਪੈਸੇ ਵਾਲਾ ਸੀ, ਵਪਾਰੀ ਸੀ, ਚਾਰ ਬੰਦੇ ਉਹਦੇ ਕੋਲ ਵੀ ਸੀ। ਤਾਂ ਉਹਨੇ ਕੀ ਕੀਤਾ, ਬੰਦੇ ਲਿਜਾ ਕੇ ਧੀਰਮੱਲ ਦੇ ਅੰਦਰ ਜਾ ਕੇ ਉਸ ਨੂੰ ਜਿਹੜਾ ਲੁੱਟਿਆ ਹੋਇਆ ਸਮਾਨ ਸੀਗਾ, ਜੋ ਬੰਦੇ ਨੇ ਗੋਲੀ ਚਲਾਈ ਸੀ, ਉਹ ਵਾਪਸ ਲੈ ਕੇ ਤੇ ਪੋਥੀ ਸਾਹਿਬ ਵੀ ਉੱਥੋਂ ਲੈ ਆਏ ਸਨ। ਧੀਰਮੱਲ ਨੇ ਜਿਹੜੇ ਬੰਦੇ ਭੇਜੇ ਸਨ ਉਹਨਾਂ ਤੇ ਗੋਲੀ ਚਲਾਉਣ ਵਾਸਤੇ, ਉਹਨਾਂ ਨੇ ਗੋਲੀ ਚਲਾਉਣ ਤੋਂ ਬਾਅਦ ਸਾਰਾ ਕੁਝ ਉੱਥੋਂ ਇਕੱਠਾ ਵੀ ਕਰ ਲਿਆ ਸੀ। ਜਦੋਂ ਲੱਖਣ ਸ਼ਾਹ ਲੁਬਾਣਾ ਵਾਪਸ ਲੈਣ ਗਿਆ ਤਾਂ ਉਹਨਾਂ ਨੇ ਸਾਰਾ ਸਮਾਨ ਵਾਪਸ ਤਾਂ ਲੈ ਕੇ ਆਏ ਤੇ ਨਾਲ ਪੋਥੀ ਸਾਹਿਬ ਵੀ ਲੈ ਕੇ ਆਏ ਸਨ। ਉਸ ਤੋਂ ਬਾਅਦ ਪੋਥੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਕੋਲ ਆ ਗਈ ਸੀ।
ਗੁਰੂ ਤੇਗ ਬਹਾਦਰ ਜੀ ਤੋਂ ਬਾਅਦ ਉਹਨਾਂ ਦੀ ਸੰਤਾਨ ਨੂੰ ਗੱਦੀ ਜਾਂਦੀ ਹੈ, ਆਪਾਂ ਸਭ ਜਾਣਦੇ ਹਾਂ, ਬੱਬਰ ਸ਼ੇਰ ਪੰਥ ਦੇ ਵਾਲੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਉਸ ਤੋਂ ਬਾਅਦ ਉਹਨਾਂ ਨੇ ਜੋ ਗੁਰਗੱਦੀ ਸੀ ਜੋ ਆ ਗੁਰੂ ਗ੍ਰੰਥ ਸਾਹਿਬ ਨੂੰ ਦੇ ਦਿੱਤੀ ਗਈ ਸੀ। ਉਹਨਾਂ ਦੇ ਹੁਕਮ ਆਪਾਂ ਅੱਜ ਵੀ ਜਾਣਦੇ ਹਾਂ ਕਿ ਸਭ ਸਿੱਖਾਂ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ, ਵੀ ਕੋਈ ਵੀ ਦੇਹਧਾਰੀ ਗੁਰੂ ਨਹੀਂ ਹੋਊਗਾ। ਆਪਾਂ ਸਭ ਜਾਣਦੇ ਹਾਂ, ਅੱਜ ਵੀ ਆਪਾਂ ਸਤਿਕਾਰ ਕਰਦੇ ਹਾਂ ਆਪਣੇ ਗ੍ਰੰਥ ਸਾਹਿਬ ਮਹਾਰਾਜ ਦਾ। ਕੱਲੇ ਕੱਲੇ ਸਵਾਲ ਦਾ ਆਨਸਰ ਉਸ ਵਿੱਚ ਦਰਜ ਹੈ। ਇਹ ਆਪਣਾ ਪਿਆਰ ਹੈ ਕਿ ਇਸ ਚੀਜ਼ ਨਾਲ ਆਪਾਂ ਜੁੜੇ ਹੋਏ ਹਾਂ, ਆਪਣਾ ਹੱਕ ਬਣਦਾ ਆਪਾਂ ਇਸ ਚੀਜ਼ ਇਤਿਹਾਸ ਨਾਲ ਜੁੜੀਏ। ਠੀਕ ਹੈ ਜੀ। ਸਾਰੀ ਪੀੜ੍ਹੀ ਦਰ ਪੀੜ੍ਹੀ ਕਿੱਦਾਂ ਸਟੈਪ ਬਾय ਸਟੈਪ ਗੱਦੀ ਆਉਂਦੀ ਗਈ, ਕਿੰਨੇ ਦੁੱਖ ਪਹੁੰਚਣੇ ਪਏ। ਇਹਨਾਂ 'ਚ ਕੁਝ ਚੀਜ਼ਾਂ ਨੇ ਜੋ ਮੈਂ ਭੁੱਲ ਗਿਆ ਜਾਂ ਹਜੇ ਮੇਰੇ ਯਾਦ ਨਹੀਂ ਜਾਂ ਮੇਰੇ ਤੱਕ ਨਹੀਂ ਪਹੁੰਚੀਆਂ, ਉਹ ਵੀ ਗੱਲਾਂ ਨਹੀਂ ਹੈਗੀਆਂ। ਜਿੰਨਾ ਕੁ ਸੀਗਾ ਥੋੜ੍ਹਾ ਥੋੜ੍ਹਾ ਕਰਕੇ ਮੈਂ ਇਸ ਚੀਜ਼ ਨੂੰ ਜੋੜਿਆ, ਇਕੱਠਾ ਕੀਤਾ। ਇਸ ਵੀਡੀਓ ਦਾ ਕਿਸੇ ਵੀ ਚੀਜ਼ ਤੇ ਕੋਈ ਵਿਰੋਧ ਕਰਨ ਦਾ ਕੋਈ ਮਤਲਬ ਨਹੀਂ, ਕਿਸੇ ਵੀ ਚੀਜ਼ ਨੂੰ ਦੁੱਖ ਪਹੁੰਚਾਉਣ ਤੇ ਕੋਈ ਮੇਰਾ ਇਹਦੇ ਵਿੱਚ ਉਹ ਨਹੀਂ। ਮੈਂ ਸਿਰਫ ਇੱਕ ਚੀਜ਼ ਇਕੱਠੀ ਕਰੀ ਸੀ, ਇਹ ਗ੍ਰੰਥ ਸਾਹਿਬ ਵਿੱਚ ਵੀ ਲਿਖਿਆ ਗਿਆ ਹੈਗਾ, ਠੀਕ ਹੈ ਜੀ, ਤੇ ਕੁਝ ਸ਼ਬਦ ਕਈ ਵਿਦਵਾਨਾਂ ਨੇ ਆਪਣੀ ਕਿਤਾਬਾਂ ਵਿੱਚ ਲਿਖਿਆ ਗਿਆ, ਥੋੜ੍ਹਾ ਥੋੜ੍ਹਾ ਕਰਕੇ ਇੰਟਰਨੈਟ ਤੋਂ ਚੱਕ ਕੇ ਆਪਾਂ ਇਸ ਚੀਜ਼ ਨੂੰ ਤਿਆਰ ਕੀਤਾ ਗਿਆ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ ਜੀ, ਆਸ ਕਰਦਾ ਤੁਹਾਨੂੰ ਪਸੰਦ ਆਈ ਹੋਊਗੀ। ਤੇ ਜਾਂਦੇ ਜਾਂਦੇ ਮੈਂ ਇੱਕ ਸਵਾਲ ਪੁੱਛਣਾ ਚਾਹਾਂਗਾ, ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਦਸ ਗੁਰੂਆਂ ਦੇ ਵਿੱਚੋਂ ਕਿਹੜੇ-ਕਿਹੜੇ ਗੁਰੂ ਜਾਂ ਕਿੰਨੇ ਗੁਰੂ ਨਹੀਂ ਗਏ ਸਨ? ਦਰਬਾਰ ਸਾਹਿਬ ਦੇ ਵਿੱਚ ਦਸ ਗੁਰੂਆਂ ਦੇ ਵਿੱਚੋਂ ਕਿੰਨੇ ਗੁਰੂ ਤੇ ਕਿਹੜੇ-ਕਿਹੜੇ ਗੁਰੂ ਦਰਬਾਰ ਸਾਹਿਬ ਦੇ ਵਿੱਚ ਕਦੇ ਵੀ ਗਏ ਨਹੀਂ ਸਨ, ਉਹਨਾਂ ਦਾ ਨਾਮ ਤੇ ਕਿੰਨੇ ਗੁਰੂ ਨਹੀਂ ਗਏ ਸਨ? ਮੈਨੂੰ ਜਵਾਬ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।